ਹਾਂਜੀ ਮਿੱਤਰੋ, ਅੱਜ ਤੁਹਾਨੂੰ John Deere 5210 ਦੀ ਪਰਫਾਰਮੈਂਸ ਚੈੱਕ ਕਰਾਉਣੇ ਆ। 4x4 tractor ਏ ਤੇ ਥੱਲੇ ਝੋਨੇ ਵਾਲਾ ਗਿੱਲਾ ਖੇਤ ਏ ਤੇ ਪਿੱਛੇ 16 ਫੁੱਟੀ ਟਰਾਲੀ ਏ, ਫੁੱਲ ਲੱਦੀ ਹੋਈ ਏ ਤੇ ਦੇਖਦੇ ਹਾਂ ਨਿਕਲ ਸਕਦਾ ਹੈ ਕਿ ਨਹੀਂ ਨਿਕਲੇਗਾ। ਐ ਲੈ ਗਿਆ ਪੱਟ ਕੇ, ਦੇਖੋ ਵੀ ਕੀ ਬਣਦਾ ਵਿਚਾਰੇ ਦਾ। 4x4 ਹੁੰਦਾ ਕੀ ਫਾਇਦਾ, ਅੱਗੇ ਤੋਂ ਉਹਦੇ ਪੈਰ ਥੱਲੇ ਨੀ ਲੱਗਦੇ ਪਏ। ਲੈ, ਇਹੋ ਜਿਹੇ 4x4 ਕੁਛ ਨਹੀਂ ਕਰਦਾ। 4x4 ਤਾਂ ਉੱਥੇ ਵਧੀਆ ਹੁੰਦਾ ਜਦੋਂ ਤਵੀਆਂ ਫੇਰਨੀਆਂ ਹੋਣ, ਕਲਟੀਵੇਟਰ ਫੇਰਨੇ ਹੋਣ, ਫਿਰ 4x4 ਦਾ ਫਾਇਦਾ ਹੈ ਪੂਰਾ। ਇਹੋ ਜਿਹੀ ਟਰਾਲੀ 'ਚ ਖੂਬੀ 'ਚ ਤਾਂ tractor ਆ ਵੀ ਅੱਗੋਂ ਚੱਕਿਆ ਜਾਂਦਾ, 4x4 ਤੋਂ ਤਾਂ ਹਵਾ 'ਚ ਹੀ ਰਹਿ ਜਾਂਦਾ ਅੱਗੇ ਵਾਲੇ ਤਾਂ, ਵਜਨ ਤਾਂ ਸਾਰਾ ਪਿੱਛੇ ਟਾਇਰਾਂ 'ਤੇ ਹੁੰਦਾ ਹੈ। ਨਹੀਂ ਮੰਨਦਾ ਡਰਾਈਵਰ ਵੀ, ਕੱਢ ਕੇ ਛੱਡੂਗਾ। ਚੱਲ ਚੱਲ ਪਿੱਛੇ ਜਾਣ ਦੇ, ਜਾਣ ਦੇ। ਹੁਣ ਇੱਥੇ ਬੜਿਆਂ ਨੇ ਇਹ ਵੀ ਕਹਿਣਾ ਸੀ ਵੀ ਸਾਡੇ ਵਾਲਾ ਝੋਟਾ ਹੁੰਦਾ ਤਾਂ ਉਹਨੇ ਕੱਢ ਦੇਣੇ ਸੀਗੇ। Tractor ਕੋਈ ਵੀ ਨਹੀਂ ਮਾੜਾ ਗਾ, ਸਵਰਾਜ ਹੋ ਗਿਆ, ਸੋਨਾਲੀਕਾ ਹੋ ਗਿਆ, John Deere ਹੋ ਗਿਆ, tractor ਕੋਈ ਵੀ ਨਹੀਂ ਮਾੜਾ ਗਾ, ਆਪਦੀ ਥਾਂ 'ਤੇ ਸਾਰੇ ਵਧੀਆ ਨੇ। ਹਾਲੈਂਡ ਵੀ ਬਹੁਤ ਵਧੀਆ tractor ਹੈ, ਪਰ ਜੇ ਥੱਲੋਂ ਖੇਤ ਹੀ ਗਿੱਲਾ ਹੋਵੇ ਤਾਂ ਉੱਥੇ ਕੀ ਕਰੇ tractor ਵਿਚਾਰਾ। ਜੇ ਖੇਤ ਸਹੀ ਹੁੰਦਾ ਤਾਂ ਇੱਥੋਂ ਵੈਂਟਰ ਵੀ ਕੱਢ ਲਿਆਉਂਦਾ। ਗੱਲ ਉੱਥੇ ਹੀ ਆਉਂਦੀ ਨਾ ਵੀ ਥੱਲੋਂ ਜੇ ਗਿੱਲ ਏ ਪੂਰੀ, ਉੱਥੇ ਵਿਚਾਰੇ ਕੀ ਕਰਨ। ਜੇ ਪੀਟੀਓ ਟਰਾਲੀ ਹੁੰਦੀ ਫਿਰ ਗੱਲ ਹੋਰ ਹੋਣੀ ਸੀਗੀ, ਫਿਰ ਲੈ ਆਉਣਾ ਸੀਗਾ, ਫਿਰ ਤਾਂ ਉੱਥੇ ਐਂਟਰ ਵੀ ਲਈ ਆਉਂਦਾ ਹੁੰਦਾ, ਫਿਰ ਤਾਂ ਟਰਾਲੀ ਨੇ ਸਾਰਾ ਜ਼ੋਰ ਲਾਉਣਾ ਪਿੱਛੇ ਪੀਟੀਓ ਘੁੰਮ ਕੇ। ਸੋ ਜੇ ਖੇਤ ਗਿੱਲਾ ਹੋਵੇ ਉੱਥੇ ਆਪਾਂ ਨੂੰ tractor ਦਾ ਕੋਈ ਐਵੇਂ ਕੰਪੀਟੀਸ਼ਨ ਨਹੀਂ ਉੱਥੇ ਕਰਨਾ ਚਾਹੀਦਾ। ਇਹ ਤਾਂ ਫਿਰ ਤਾਂ ਆਪਾਂ ਨੂੰ ਪਤਾ ਵੀ ਉੱਥੇ ਬਹਿਣਾ ਹੀ ਬਹਿਣਾ ਟਰਾਲੀ ਨੇ। ਫਿਰ ਵੀ ਇਹ tractor ਤਕੜਾ ਹੈ ਵੀ ਜਿਹੜੇ ਕੱਢ ਲਿਆਉਂਦੇ ਨੇ ਗਿੱਲੇ ਖੇਤ ਚੋਂ। ਸਾਰੇ ਹੀ ਝੋਟੇ ਨੇ ਆਪਦੀ ਥਾਂ ਤੇ। ਹੁਣ ਐਂ ਪੂਰਾ ਜ਼ੋਰ ਲੱਗਿਆ ਪਿਆ ਨਾਲੇ ਡਰਾਈਵਰ ਦਾ ਤੇ ਨਾਲ ਲੱਗਿਆ ਪਿਆ tractor ਦਾ। Tractor ਦੀ ਦੇਖੋ ਲਾੜ ਨਹੀਂ ਟੁੱਟਦੀ ਪਈ, ਨਵਾਂ ਹੀ tractor ਹੈ ਜੀ। ਪਰ ਫਿਰ ਵੀ ਡਰਾਈਵਰ ਵੀ ਕਹਿੰਦਾ ਵੀ ਮੈਂ ਵੀ ਢੀਠ ਆ ਤੇ tractor ਕਹਿੰਦਾ ਮੈਂ ਵੀ ਢੀਠ ਆ, ਮੈਂ ਕੱਢ ਕੇ ਹੀ ਛੱਡੂੰਗਾ। ਲੈ ਗਿਆ, ਲੈ ਗਿਆ, ਬਸ ਪਈ ਤੇ ਇੱਕ ਦੋ ਟਾਇਰ 'ਚ ਚੜ੍ਹ ਜਾਣਾ ਪਿੱਛੇ ਵਾਲੇ, ਟਰਾਲੀ ਤਾਂ ਆਪੇ ਚੜ੍ਹ ਜੂ ਬਾਅਦ 'ਚ। ਚੱਲ ਚੱਲ ਚੱਲ, ਬਸ ਗਿਆ ਗਿਆ ਗਿਆ, ਸਿੱਧਾ ਨਾ ਤਾਰ ਦੀ ਕਿਤੇ। ਉਹ ਦੇਖੀ ਭਰਾ ਪਰਾਂ ਨੂੰ ਉੱਤਰ ਗਿਆ। ਚੱਲ ਚੱਲ ਚੱਲ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਹੀ ਲੈ। ਮੈਂ ਕਿਹਾ ਸੀ ਨਾ ਵੀ ਡਰਾਈਵਰ ਵੀ ਢੀਠ ਹੈ, tractor ਵੀ ਢੀਠ ਹੈ, ਕੱਢ ਕੇ ਛੱਡੂਗਾ।